ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅੱਜ ਸੁਣ ਰਿਹਾ ਸੀ ਤੇ ਬੜਾ ਹੈਰਾਨ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਲੈਵਲ ਦਾ ਲੀਡਰ ਮਤਲਬ ਹੁਣ ਲੋਕਾਂ ਨੂੰ ਇਸ ਪੱਧਰ ਤੇ ਗੁੰਮਰਾਹ ਕਰੇਗਾ। ਉਹ ਲੁਧਿਆਣੇ ਦੀ ਜਿਹੜੀ ਅਰਬਨ ਅਸਟੇਟ ਬਣਨੀ ਹੈ, ਉਹਦੇ ਬਾਰੇ ਗੁੰਮਰਾਹਕੁੰਨ ਤੇ ਟੋਟਲੀ ਕੂੜ ਪ੍ਰਚਾਰ ਕਰ ਰਹੇ ਹੈਗੇ ਸੀ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੱਸਣਾ ਚਾਹੁੰਦਾ ਵਾਂ ਕਿ ਜਿੱਦਣ ਦੀ ਇਹ ਪਾਲਿਸੀ ਆਈ ਹੈ, ਉਹ ਲੋਕ ਜਿਨ੍ਹਾਂ ਦੀ ਜ਼ਮੀਨ ਅਕਵਾਇਰ ਹੋਣੀ ਹੈ, ਉਹ ਖੁਸ਼ ਨੇ ਕਿ ਉਹਨਾਂ ਨੂੰ ਵਾਜਬ ਰੇਟ ਮਿਲਣਾ ਹੈਗਾ। ਲੁਧਿਆਣਾ ਤੇ ਉਸ ਦੇ ਆਸੇ-ਪਾਸੇ ਦੇ ਲੋਕ ਖੁਸ਼ ਨੇ ਕਿ ਲੁਧਿਆਣੇ ਵਰਗੀ ਸਿਟੀ ਦੇ ਵਿੱਚ ਜਿੱਥੇ ਆਬਾਦੀ ਲਗਾਤਾਰ ਵਧੀ ਹੈ, ਆਬਾਦੀ ਦੇ ਮੁਤਾਬਕ ਉਹਨਾਂ ਨੂੰ ਰਹਿਣ ਦੇ ਲਈ ਬਹੁਤ ਵਧੀਆ ਤੇ ਸਸਤੀ ਅਕਮੋਡੇਸ਼ਨ ਜਿਹੜੀ ਹੈ ਉਹ ਉਹਨਾਂ ਨੂੰ ਮਿਲੇਗੀ। ਆਮ ਆਦਮੀ ਪਾਰਟੀ ਕੋਈ ਹਿੱਸਾ ਪਾਉਣ ਦੀ ਰਾਜਨੀਤੀ ਨਹੀਂ ਕਰਦੀ, ਆਮ ਆਦਮੀ ਪਾਰਟੀ ਕੋਈ ਕਬਜ਼ਾ ਕਰਨ ਦੀ ਰਾਜਨੀਤੀ ਨਹੀਂ ਕਰਦੀ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਾਣੀ ਕਿ ਦੱਸਣਾ ਚਾਹੁੰਦਾ ਵਾਂ, ਆਮ ਲੋਕ ਇਸ ਤੋਂ ਖੁਸ਼ ਨੇ। ਹਾਂ, ਇਸ ਤੋਂ ਤਕਲੀਫ ਹੋ ਸਕਦੀ ਹੈ ਲੈਂਡ ਮਾਫੀਆ ਨੂੰ, ਇਸ ਤੋਂ ਤਕਲੀਫ ਹੋ ਸਕਦੀ ਹੈ ਉਹਨੇ ਵੱਡੇ ਬਿਲਡਰਾਂ ਨੂੰ ਤੇ ਜਿਨ੍ਹਾਂ ਦਾ ਹੁਣ ਜਿਹੜਾ ਹੈਗਾ ਉਹ ਮਾਇਆ ਜਾਲ ਨਹੀਂ ਚੱਲਣਾ, ਕਿਉਂਕਿ ਸਰਕਾਰ ਆਪਣੇ ਪੱਧਰ ਦੇ ਉੱਤੇ ਸਸਤੀ ਤੇ ਵਧੀਆ ਜਿਹੜੀ ਅਕਮੋਡੇਸ਼ਨ ਉਹ ਲੋਕਾਂ ਨੂੰ ਜਿਹੜਾ ਉਹ ਪ੍ਰੋਵਾਈਡ ਕਰੇਗੀ। ਸੋ ਮੈਂ ਤੇ ਬਾਦਲ ਸਾਹਿਬ ਨੂੰ ਇੱਕੋ ਹੀ ਬੇਨਤੀ ਕਰਦਾ, ਸਿਆਸਤ ਆਪਣੀ ਜਗ੍ਹਾ, ਵਿਕਾਸ ਆਪਣੀ ਜਗ੍ਹਾ, ਕਿਰਪਾ ਕਰਕੇ ਇਸ ਤਰ੍ਹਾਂ ਦਾ ਗੁੰਮਰਾਹਕੁੰਨ ਪ੍ਰਚਾਰ ਕਰਕੇ ਤੁਸੀਂ ਵਿਕਾਸ ਦੇ ਵਿੱਚ ਰੋੜਾ ਨਾ ਬਣੋ। ਕੀ ਤੁਸੀਂ ਚਾਹੁੰਦੇ ਹੋ ਕਿ ਲੁਧਿਆਣੇ ਦੇ ਲੋਕਾਂ ਨੂੰ ਸਸਤੀ ਤੇ ਵਧੀਆ ਅਕਮੋਡੇਸ਼ਨ ਨਾ ਮਿਲੇ? ਕੀ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਜਿਹੜਾ ਹੈਗਾ ਉਹ ਤਰੱਕੀ ਨਾ ਕਰੇ? ਸੋ ਮੈਂ ਬਾਰ-ਬਾਰ ਤੁਹਾਨੂੰ ਇਹ ਬੇਨਤੀ ਕਰਦਾ ਕਿ ਸਿਆਸਤ ਵਾਸਤੇ ਸਿਆਸਤ ਦਾ ਪੱਧਰ ਜਿਹੜਾ ਹੈਗਾ ਉਹ ਇੰਨਾ ਨੀਵਾਂ ਲੈ ਕੇ ਨਾ ਜਾਓ। ਹਾਂ, ਜੇਕਰ ਤੁਹਾਡਾ ਕੋਈ ਪਰਸਨਲ ਏਜੰਡਾ ਹੈਗਾ ਫਿਰ ਗੱਲ ਵੱਖਰੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅੱਜ ਸੁਣ ਰਿਹਾ ਸੀ ਤੇ ਬੜਾ ਹੈਰਾਨ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਲੈਵਲ ਦਾ ਲੀਡਰ ਮਤਲਬ ਹੁਣ ਲੋਕਾਂ ਨੂੰ ਇਸ ਪੱਧਰ ਤੇ ਗੁੰਮਰਾਹ ਕਰੇਗਾ। ਉਹ ਲੁਧਿਆਣੇ ਦੀ ਜਿਹੜੀ ਅਰਬਨ ਅਸਟੇਟ ਬਣਨੀ ਹੈ, ਉਹਦੇ ਬਾਰੇ ਗੁੰਮਰਾਹਕੁੰਨ ਤੇ ਟੋਟਲੀ ਕੂੜ ਪ੍ਰਚਾਰ ਕਰ ਰਹੇ ਹੈਗੇ ਸੀ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੱਸਣਾ ਚਾਹੁੰਦਾ ਵਾਂ ਕਿ ਜਿੱਦਣ ਦੀ ਇਹ ਪਾਲਿਸੀ ਆਈ ਹੈ, ਉਹ ਲੋਕ ਜਿਨ੍ਹਾਂ ਦੀ ਜ਼ਮੀਨ ਅਕਵਾਇਰ ਹੋਣੀ ਹੈ ਉਹ ਖੁਸ਼ ਨੇ ਕਿ ਉਹਨਾਂ ਨੂੰ ਵਾਜਬ ਰੇਟ ਮਿਲਣਾ ਹੈਗਾ। ਲੁਧਿਆਣਾ ਤੇ ਉਸ ਦੇ ਆਸੇ-ਪਾਸੇ ਦੇ ਲੋਕ ਖੁਸ਼ ਨੇ ਕਿ ਲੁਧਿਆਣੇ ਵਰਗੀ ਸਿਟੀ ਦੇ ਵਿੱਚ ਜਿੱਥੇ ਆਬਾਦੀ ਲਗਾਤਾਰ ਵਧੀ ਹੈ, ਆਬਾਦੀ ਦੇ ਮੁਤਾਬਕ ਉਹਨਾਂ ਨੂੰ ਰਹਿਣ ਦੇ ਲਈ ਬਹੁਤ ਵਧੀਆ ਤੇ ਸਸਤੀ ਅਕਮੋਡੇਸ਼ਨ ਜਿਹੜੀ ਹੈ ਉਹ ਉਹਨਾਂ ਨੂੰ ਮਿਲੇਗੀ। ਆਮ ਆਦਮੀ ਪਾਰਟੀ ਕੋਈ ਹਿੱਸਾ ਪਾਉਣ ਦੀ ਰਾਜਨੀਤੀ ਨਹੀਂ ਕਰਦੀ, ਆਮ ਆਦਮੀ ਪਾਰਟੀ ਕੋਈ ਕਬਜ਼ਾ ਕਰਨ ਦੀ ਰਾਜਨੀਤੀ ਨਹੀਂ ਕਰਦੀ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਾਣੀ ਕਿ ਦੱਸਣਾ ਚਾਹੁੰਦਾ ਵਾਂ, ਆਮ ਲੋਕ ਇਸ ਤੋਂ ਖੁਸ਼ ਨੇ। ਹਾਂ, ਇਸ ਤੋਂ ਤਕਲੀਫ ਹੋ ਸਕਦੀ ਹੈ ਲੈਂਡ ਮਾਫੀਆ ਨੂੰ, ਇਸ ਤੋਂ ਤਕਲੀਫ ਹੋ ਸਕਦੀ ਹੈ ਉਹਨੇ ਵੱਡੇ ਬਿਲਡਰਾਂ ਨੂੰ ਤੇ ਜਿਨ੍ਹਾਂ ਦਾ ਹੁਣ ਜਿਹੜਾ ਹੈਗਾ ਉਹ ਮਾਇਆ ਜਾਲ ਨਹੀਂ ਚੱਲਣਾ, ਕਿਉਂਕਿ ਸਰਕਾਰ ਆਪਣੇ ਪੱਧਰ ਦੇ ਉੱਤੇ ਸਸਤੀ ਤੇ ਵਧੀਆ ਜਿਹੜੀ ਅਕਮੋਡੇਸ਼ਨ ਉਹ ਲੋਕਾਂ ਨੂੰ ਜਿਹੜਾ ਉਹ ਪ੍ਰੋਵਾਈਡ ਕਰੇਗੀ। ਸੋ ਮੈਂ ਤੇ ਬਾਦਲ ਸਾਹਿਬ ਨੂੰ ਇੱਕੋ ਹੀ ਬੇਨਤੀ ਕਰਦਾ, ਸਿਆਸਤ ਆਪਣੀ ਜਗ੍ਹਾ, ਵਿਕਾਸ ਆਪਣੀ ਜਗ੍ਹਾ, ਕਿਰਪਾ ਕਰਕੇ ਇਸ ਤਰ੍ਹਾਂ ਦਾ ਗੁੰਮਰਾਹਕੁਨ ਪ੍ਰਚਾਰ ਕਰਕੇ ਤੁਸੀਂ ਵਿਕਾਸ ਦੇ ਵਿੱਚ ਰੋੜਾ ਨਾ ਬਣੋ। ਕੀ ਤੁਸੀਂ ਚਾਹੁੰਦੇ ਹੋ ਕਿ ਲੁਧਿਆਣੇ ਦੇ ਲੋਕਾਂ ਨੂੰ ਸਸਤੀ ਤੇ ਵਧੀਆ ਅਕਮੋਡੇਸ਼ਨ ਨਾ ਮਿਲੇ? ਕੀ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਜਿਹੜਾ ਹੈਗਾ ਉਹ ਤਰੱਕੀ ਨਾ ਕਰੇ? ਸੋ ਮੈਂ ਬਾਰ-ਬਾਰ ਤੁਹਾਨੂੰ ਇਹ ਬੇਨਤੀ ਕਰਦਾ ਕਿ ਸਿਆਸਤ ਵਾਸਤੇ ਸਿਆਸਤ ਦਾ ਪੱਧਰ ਜਿਹੜਾ ਹੈਗਾ ਉਹ ਇੰਨਾ ਨੀਵਾਂ ਲੈ ਕੇ ਨਾ ਜਾਓ। ਹਾਂ, ਜੇਕਰ ਤੁਹਾਡਾ ਕੋਈ ਪਰਸਨਲ ਏਜੰਡਾ ਹੈਗਾ, ਫਿਰ ਗੱਲ ਵੱਖਰੀ ਹੈ।